ਮੁਲਾਕਾਤ ਕੀਤੀ ਗਈ। ਕੈਬਨਿਟ 'ਚ ਸ਼ਾਮਲ ਕਰਨ ਤੇ ਉਹਨਾਂ ਮੁੱਖ ਮੰਤਰੀ ਦਾ ਧੰਨਵਾਦ ਕੀਤਾ। ਸਰਕਾਰ ਦੇ ਕੰਮਕਾਜ ਨੂੰ ਲੈ ਕੇ ਚਰਚਾ ਕੀਤੀ ਗਈ। CM ਨੇ ਕਿਹਾ ਕਿ ਲੋਕ ਪੱਖੀ ਸਕੀਮਾਂ ਨੂੰ ਹੇਠਲੇ ਪੱਧਰ ਤੱਕ ਜਨਤਾ ਤੱਕ ਪਹੁੰਚਾਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਰਕਾਰ ਉਹਨਾਂ ਦੇ ਫੇਵਰ ਦੇ ਵਿੱਚ ਕਿਹੜੇ-ਕਿਹੜੇ ਫੈਸਲੇ ਲੈ ਰਹੀ ਹੈ। ਸੋ ਕੰਮ ਉਹਨਾਂ ਵੱਲੋਂ ਆਪਣਾ ਤਨਦੇਹੀ ਨਾਲ ਕਰਨ ਤੇ ਜ਼ੋਰ ਦਿੱਤਾ ਗਿਆ। ਮੁੱਖ ਮੰਤਰੀ ਨੇ ਕਿਹਾ ਕਿ ਜੋ ਵੀ ਜ਼ਿੰਮੇਵਾਰੀ ਤੁਹਾਨੂੰ ਸੌਂਪੀ ਗਈ ਹੈ, ਉਸ ਨੂੰ ਪੂਰੀ ਮਿਹਨਤ, ਇਮਾਨਦਾਰੀ ਤੇ ਤਨਦੇਹੀ ਦੇ ਨਾਲ ਨਿਭਾਇਆ ਜਾਵੇ। ਪੰਜੇ ਮੰਤਰੀ ਬਰਿੰਦਰ ਗੋਇਲ, ਹਰਦੀਪ ਸਿੰਘ ਮੁੰਡੀਆਂ ਜਿਹੜੇ ਨੇ ਔਰ ਤਰੁਣਪ੍ਰੀਤ ਸੌਂਦ ਨੇ, ਉਸ ਤੋਂ ਬਾਅਦ ਮਹਿੰਦਰ ਭਗਤ ਨੇ ਔਰ ਡਾਕਟਰ ਰਵਜੋਤ ਨੇ, ਪੰਜਾਂ ਵੱਲੋਂ ਮੁਲਾਕਾਤ ਕੀਤੀ ਗਈ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਖਾਸ ਤੌਰ ਤੇ ਸ਼ੁਕਰੀਆ ਅਦਾ ਕੀਤਾ ਗਿਆ ਉਹਨਾਂ ਨੂੰ ਕੈਬਨਿਟ ਦਾ ਹਿੱਸਾ ਬਣਾਉਣ ਲਈ। ਤਾਂ CM ਨੇ ਟਵੀਟ ਕਰਕੇ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਔਰ ਟਵੀਟ ਕਰਕੇ ਮੁੱਖ ਮੰਤਰੀ ਨੇ ਲਿਖਿਆ ਕਿ ਅੱਜ ਆਪਣੀ ਰਿਹਾਇਸ਼ ਵਿਖੇ ਪੰਜਾਬ ਕੈਬਨਿਟ ਦੇ ਨਵੇਂ ਸਾਥੀਆਂ ਨਾਲ ਮੁਲਾਕਾਤ ਕੀਤੀ ਹੈ ਤੇ ਸਾਰਿਆਂ ਨੂੰ ਨਵੀਂ ਜ਼ਿੰਮੇਵਾਰੀ ਲਈ ਵਧਾਈਆਂ ਦਿੱਤੀਆਂ ਨੇ। ਸਰਕਾਰ ਦੇ ਕੰਮਕਾਜ ਨੂੰ ਲੈ ਕੇ ਸਾਰਿਆਂ ਦੇ ਨਾਲ ਵਿਸਥਾਰ ਸਹਿਤ ਚਰਚਾ ਕੀਤੀ ਤੇ ਆਪੋ ਆਪਣੇ ਮਹਿਕਮਿਆਂ ਦੀਆਂ ਲੋਕ ਪੱਖੀ ਸਕੀਮਾਂ ਦਾ ਵੱਧ ਤੋਂ ਵੱਧ ਲੋਕਾਂ ਤੱਕ ਫਾਇਦਾ ਪਹੁੰਚਾਉਣ ਲਈ ਕਿਹਾ। ਸੋ ਪੰਜਾਂ ਮੰਤਰੀਆਂ ਵੱਲੋਂ ਅੱਜ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਅੱਗੇ ਉਹਨਾਂ ਵੱਲੋਂ ਆਪਣੇ ਅਹੁਦੇ ਸੰਭਾਲੇ ਜਾਣੇ ਨੇ। ਪੰਕਜ ਕਪਾਹੀ ਮੇਰੇ ਸਹਿਯੋਗੀ ਜੁੜੇ ਨੇ। ਪੰਕਜ, ਕੀ ਗਤੀਵਿਧੀ ਅੱਜ ਪੂਰਾ ਦਿਨ ਰਹਿਣ ਵਾਲੀ ਹੈ? ਮੁੱਖ ਮੰਤਰੀ ਨਾਲ ਮੁਲਾਕਾਤ ਤੋਂ ਬਾਅਦ ਕੀ ਹੁਣ ਅੱਗੇ ਅੱਜ ਆਪਣੇ ਅਹੁਦੇ ਵੀ ਸੰਭਾਲਣਗੇ ਔਰ ਕੀ ਕੁਝ ਗੱਲਬਾਤ ਮੁੱਖ ਮੰਤਰੀ ਦੇ ਨਾਲ ਇਹਨਾਂ ਦੀ ਹੋਈ ਹੈ?
ਦੇਖੋ, ਇੱਕ ਤਾਂ ਕੱਲ੍ਹ ਜਾਂ ਪਰਸੋਂ ਚਾਰਜ ਜਿਹੜਾ ਹੈ ਇਹ ਤਮਾਮ ਪੰਜੋਂ ਮੰਤਰੀ ਜਿਹੜੇ ਨੇ ਉਹ ਸੰਭਾਲਣਗੇ, ਕਿਉਂਕਿ ਇੱਕ ਜਦੋਂ ਮੰਤਰੀ ਨਵੇਂ ਬਣਦੇ ਨੇ ਤਾਂ ਸਭ ਤੋਂ ਪਹਿਲਾਂ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕਰਨੀ ਹੁੰਦੀ, ਕਰਟਸੀ ਮੁਲਾਕਾਤ ਵੀ ਇਸ ਨੂੰ ਕਿਹਾ ਜਾਂਦਾ ਵਾ। ਔਰ ਪੰਜੋਂ ਮੰਤਰੀਆਂ ਨੂੰ ਅੱਜ ਬੁਲਾਇਆ ਗਿਆ ਸੀ, ਮੁੱਖ ਮੰਤਰੀ ਨੇ ਚਾਹ ਪਿਲਾਈ ਔਰ ਨਾਲ ਹੀ ਨਾਲ ਇਹਨਾਂ ਮੰਤਰੀਆਂ ਨੇ ਧੰਨਵਾਦ ਕੀਤਾ ਮੁੱਖ ਮੰਤਰੀ ਕਿ ਮੰਤਰੀ ਜਿਹੜਾ ਵਾ ਉਹਨਾਂ ਨੂੰ ਬਣਾਇਆ ਗਿਆ, ਮੁੱਖ ਮੰਤਰੀ ਦਾ ਧੰਨਵਾਦ ਕੀਤਾ ਗਿਆ। ਔਰ ਇਸ ਦੇ ਨਾਲ ਨਾਲ ਮੁੱਖ ਮੰਤਰੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਦੇਖੋ, 2.5 ਸਾਲ ਤੁਹਾਡੇ ਕੋਲ ਹੈ ਔਰ ਪਰਫਾਰਮ ਜਿਹੜਾ ਵਾ ਉਹ ਕਰਨਾ ਹੋਏਗਾ ਔਰ ਤੁਹਾਨੂੰ ਪੂਰੀ ਖੁੱਲ੍ਹ ਹੈ ਕਿ ਤੁਸੀਂ ਜੇਕਰ ਚੰਗਾ ਕੰਮ ਕਰੋਗੇ, ਲੋਕਾਂ ਦੇ ਵਿੱਚ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਨੇ ਔਰ ਲੋਕਾਂ ਤੱਕ ਪਹੁੰਚਾਓਗੇ ਤਾਂ ਪ੍ਰਮੋਸ਼ਨ ਵੀ ਤੁਹਾਡੀ ਹੋਰ ਹੋ ਸਕਦੀ ਹੈ, ਤੁਹਾਨੂੰ ਮਹਿਕਮੇ ਹੋਰ ਵਧੀਆ ਦਿੱਤੇ ਜਾ ਸਕਦੇ ਨੇ, ਲੇਕਿਨ ਕੰਮ ਚੰਗਾ ਕਰਨਾ ਹੋਏਗਾ, ਪਰਫਾਰਮੈਂਸ ਜਿਹੜੀ ਹੈ ਉਹ ਦੇਣੀ ਹੋਏਗੀ। ਇਸ ਗੱਲ ਦਾ ਜ਼ਿਕਰ ਕੀਤਾ। ਔਰ ਕਿਉਂਕਿ ਪੰਚਾਇਤੀ ਮਹਿਕਮਾ ਕਾਫੀ ਅਹਿਮ ਮਹਿਕਮਾ ਹੈ ਜਿਹੜਾ ਤਰੁਣਪ੍ਰੀਤ ਹੋਰਾਂ ਨੂੰ ਵੀ ਦਿੱਤਾ ਵਾ, ਉਸ ਬਾਰੇ ਵੀ ਡਿਟੇਲ 'ਚ ਗੱਲਬਾਤ ਹੋਈ। ਇੰਡਸਟਰੀ ਨੂੰ ਲੈ ਕੇ ਜਿਹੜੀ ਹੈ ਡਿਟੇਲ ਦੇ ਵਿੱਚ ਗੱਲਬਾਤ ਹੋਈ ਔਰ ਇਹ ਕਿਹਾ ਕਿ ਇਮਾਨਦਾਰੀ ਦੇ ਨਾਲ ਤੁਸੀਂ ਕੰਮ ਕਰੋ ਔਰ ਵੱਧ ਤੋਂ ਵੱਧ ਜਿਹੜੇ ਲੋਕ ਨੇ ਉਹਨਾਂ ਨੂੰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਦਾ ਲਾਹਾ ਮਿਲ ਸਕੇ, ਇਸ ਗੱਲ ਨੂੰ ਲੈ ਕੇ ਚਰਚਾ ਜਿਹੜੀ ਉਹ ਕੀਤੀ ਗਈ ਹੈ।
ਠੀਕ ਹੈ, ਸ਼ੁਕਰੀਆ ਪੰਕਜ, ਧੰਨਵਾਦ ਇਸ ਜਾਣਕਾਰੀ ਦੇ ਲਈ। ਤਾਂ ਮੰਤਰੀਆਂ ਦੇ ਨਾਲ ਚਰਚਾ ਮੁੱਖ ਮੰਤਰੀ ਨੇ ਕੀਤੀ ਹੈ। ਹਾਲਾਂਕਿ ਜਿਵੇਂ ਪੰਕਜ ਦੱਸ ਰਹੇ ਸੀ ਕਿ ਹਜੇ ਅਹੁਦਾ ਸੰਭਾਲਣ ਦਾ ਕੋਈ ਪਲਾਨ ਨਹੀਂ ਹੈ, ਇੱਕ ਦੋ ਦਿਨਾਂ ਦੇ ਵਿੱਚ।